ਇਸ ਵੇਲੇ ਦੀ ਅਹਿਮ ਖਬਰ ਕਿਸਾਨਾਂ ਦੇ ਨਾਲ ਹੀ ਜੁੜੀ ਹੋਈ ਸਾਹਮਣੇ ਆ ਰਹੀ ਆ। ਬੀਤੀ ਰਾਤ ਜਗਜੀਤ ਸਿੰਘ ਡੱਲੇਵਾਲ ਨੂੰ ਲੁਧਿਆਣਾ ਦੇ ਡੀਐਮਸੀ ਹਸਪਤਾਲ ਦੇ ਵਿੱਚੋਂ ਡਿਸਚਾਰਜ ਕਰ ਦਿੱਤਾ ਤੇ ਡੱਲੇਵਾਲ ਖਨੌਰੀ ਬਾਰਡਰ ਦੇ ਉੱਤੇ ਪਹੁੰਚੇ। ਖਨੌਰੀ ਬਾਰਡਰ ਦੇ ਉੱਤੇ ਪਹੁੰਚਦੇ ਹੀ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਮੀਡੀਆ ਦੇ ਸਾਹਮਣੇ ਵੱਡੇ ਖੁਲਾਸੇ ਕਰ ਦਿੱਤੇ ਨੇ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਮੇਰਾ ਕੋਈ ਮੈਡੀਕਲ ਨਹੀਂ ਹੋਇਆ, ਮੇਰਾ ਕੋਈ ਟੈਸਟ ਨਹੀਂ ਕਰਵਾਇਆ ਤੇ ਕਹਿੰਦੇ ਮੈਨੂੰ ਜ਼ਬਰਦਸਤੀ ਇੱਥੋਂ ਚੱਕ ਕੇ ਲੈ ਕੇ ਗਏ। ਹਾਲਾਂਕਿ ਪਹਿਲਾਂ ਵੀ ਕਿਸਾਨ ਲੀਡਰਾਂ ਨੇ ਕਿਹਾ ਕਿ ਇਉਂ ਚੱਕਿਆ ਡੱਲੇਵਾਲ ਨੂੰ ਜਿਵੇਂ ਕੋਈ ਗੈਂਗਸਟਰ ਹੋਵੇ। ਤਾਂ ਡੱਲੇਵਾਲ ਨੇ ਬਹੁਤ ਹੀ ਵੱਡੇ ਖੁਲਾਸੇ ਕੀਤੇ ਤੇ ਪੰਜਾਬ ਸਰਕਾਰ ਦੇ ਉੱਤੇ ਜੰਮ ਕੇ ਵਰਦੇ ਹੋਏ ਨਜ਼ਰ ਆਏ ਜਗਜੀਤ ਸਿੰਘ ਡੱਲੇਵਾਲ, ਜੋ ਕਿਸਾਨ ਲੀਡਰ ਨੇ। ਦੱਸ ਦਈਏ ਕਿ ਤੇਰਾਂ ਫਰਵਰੀ ਤੋਂ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ, ਡੱਬਵਾਲੀ ਬਾਰਡਰ, ਰਾਜਸਥਾਨ ਦੇ ਰਤਨਪੁਰਾ ਬਾਰਡਰ ਦੇ ਉੱਤੇ ਕਿਸਾਨ ਡਟੇ ਹੋਏ ਨੇ। ਐਮਐਸਪੀ ਦਾ ਗਰੰਟੀ ਕਾਨੂੰਨ ਬਣਵਾਉਣ ਦੇ ਲਈ ਕੇਂਦਰ ਦੇ ਨਾਲ ਲੜਾਈ ਲੜ ਰਹੇ ਨੇ, ਪਰ ਕੇਂਦਰ ਦੇ ਨਾਲ ਲੜਾਈ ਲੜਦੇ ਲੜਦੇ ਹੁਣ ਵਿੱਚ ਪੰਜਾਬ ਸਰਕਾਰ ਨੂੰ ਵੀ ਘੜੀਸਦੇ ਹੋਏ ਨਜ਼ਰ ਆ ਰਹੇ ਨੇ ਕਿਸਾਨ ਲੀਡਰ, ਕਿਉਂਕਿ ਪੰਜਾਬ ਦੀ ਪੁਲਿਸ ਨੇ ਜਗਜੀਤ ਸਿੰਘ ਡੱਲੇਵਾਲ ਨੂੰ ਬਾਰਡਰ ਤੋਂ ਚੱਕਿਆ ਸੀ। ਤਾਂ ਖੈਰ ਡੱਲੇਵਾਲ ਉੱਥੇ ਪਹੁੰਚ ਚੁੱਕੇ ਖਨੌਰੀ ਬਾਰਡਰ ਦੇ ਉੱਤੇ, ਭੁੱਖ ਹੜਤਾਲ ਉਹਨਾਂ ਦੀ ਉਸੇ ਤਰੀਕੇ ਦੇ ਨਾਲ ਜਾਰੀ ਆ। ਕਿਹਾ ਕਿ ਮੈਂ ਮਰਨ ਵਰਤ ਤੇ ਬੈਠਾ, ਹੁਣ ਪਿੱਛੇ ਨਹੀਂ ਹਟਾਂਗਾ, ਹੁਣ ਤਾਂ ਸਾਡੀਆਂ ਸ਼ਹੀਦੀਆਂ ਹੀ ਹੋਣਗੀਆਂ, ਕਿਸਾਨੀ ਅੰਦੋਲਨ ਦੇ ਵਿੱਚ ਸਾਡੀਆਂ ਸ਼ਹੀਦੀਆਂ ਹੋਣ ਤਾਂ ਅਸੀਂ ਆਪਣੇ ਆਪ ਦੇ ਉੱਤੇ ਮਾਣ ਮਹਿਸੂਸ ਕਰਾਂਗੇ। ਜਗਜੀਤ ਸਿੰਘ ਡੱਲੇਵਾਲ ਹੋਰ ਕੀ ਕੁਝ ਕਹਿ ਰਹੇ ਨੇ ਤੇ ਨਾਲ ਸਰਬਣ ਸਿੰਘ ਪੰਧੇਰ।
ਬਿਲਕੁਲ ਝੂਠੇ।
ਕੋਈ ਬਲੱਡ ਚੈੱਕ ਕੀਤਾ ਹੋਵੇ, ਕੋਈ ਤੁਹਾਨੂੰ ਕੋਈ ਬਲੱਡ ਪ੍ਰੈਸ਼ਰ, ਕੁਝ ਥਰਮਾਮੀਟਰ ਦੇ ਨਾਲ ਕੁਝ ਨਹੀਂ?
ਮੈਂ ਸਵਾਲ ਸਵਾਲ ਤਾਂ ਇਹੀ ਹੈ ਕਿ ਜਾਂ ਤਾਂ ਚੰਗੀ ਗੱਲ ਇਹ ਆ ਕਿ ਜੇ ਉਹ ਮੇਰੇ ਨਾਲ ਬਹਿ ਜਾਂਦੇ ਇੱਥੇ ਤਾਂ ਸਾਰਿਆਂ ਦੇ ਸਾਹਮਣੇ ਮੈਂ ਰੂਬਰੂ ਕਰਵਾ ਦਿੰਦਾ, ਉਹਨਾਂ ਤੋਂ ਪੁੱਛਾ ਦਿੰਦਾ ਵੀ ਦੱਸ ਵੀ ਕੀ ਕੀਤਾ।
ਇੱਕ ਡਾਕਟਰੀ ਕੋਈ ਡਾਕਟਰ ਆਇਆ ਸੀ ਕਮਰੇ 'ਚ?
ਕੋਈ ਕੋਈ ਸੁਣੋ ਮੇਰੀ ਗੱਲ, ਕਿਸੇ ਤਰ੍ਹਾਂ ਦਾ ਮੈਂ ਐਮਰਜੈਂਸੀ ਵਾਰਡ 'ਚ ਸੀਗਾ ਰੱਖਿਆ ਸਾਨੂੰ, ਕੋਈ ਕਿਸੇ ਤਰ੍ਹਾਂ ਦਾ ਚੈੱਕਅਪ, ਕੋਈ ਬਲੱਡ ਲੈਣਾ, ਈਵਨ ਕਿ ਥੋੜਾ ਜਿਹਾ ਇੱਥੋਂ ਖੂਨ ਲੈ ਕੇ ਕਰਦੇ ਹੁੰਦੇ ਆ ਸ਼ੂਗਰ ਲੈਵਲ ਚੈੱਕ, ਜਾਂ ਮਤਲਬ ਬੀਪੀ ਚੈੱਕ ਤਾਂ ਇੱਥੋਂ ਹੀ ਹੋ ਜਾਂਦਾ ਵੀ ਬੀਪੀ ਕਿੰਨਾ ਹੈ।
ਹਾਂ ਹਾਂ ਕੁਝ ਵੀ ਨਹੀਂ ਹੈ।
ਕੋਈ ਕਿਸੇ ਕਿਸਮ ਦਾ ਚੈੱਕਅਪ ਨਹੀਂ ਨਾ ਕਰਨ ਦੇਣਾ ਸੀ ਅਸੀਂ।
ਨਾਲੇ ਤਾਂ ਇਹ ਕਹਿ ਰਹੇ ਸੀ ਕਿ ਡੱਲੇਵਾਲ ਸਾਹਿਬ ਦਾ ਸ਼ੂਗਰ ਲੈਵਲ ਫਲਕਚੁਏਟ ਕਰ ਰਿਹਾ।
ਵੀ ਕਾਹਤੋਂ ਖਬਰਾਂ ਕਾਹਤੋਂ ਕਹੀ ਜਾਂਦੇ ਆ ਮਤਲਬ ਬਾਹਰ ਮੇਰੇ ਮੇਰਾ ਮੇਰਾ ਚੈੱਕਅਪ ਹੀ ਨਹੀਂ ਹੋਇਆ, ਮੇਰਾ ਚੈੱਕਅਪ ਹੀ ਨਹੀਂ ਹੋਇਆ।
ਮਨਦੀਪ ਮਨਦੀਪ ਸਿੱਧੂ।
ਦੇਖੋ ਡਾਕਟਰ ਦਾ ਡਾਕਟਰ ਦਾ ਜਿਹੜੇ ਮੈਂ ਵਾਰਡ 'ਚ ਆ ਉੱਥੇ ਡਾਕਟਰ ਤਾਂ ਬਹੁਤ ਫਿਰਦੇ ਆ, ਲੇਕਿਨ ਆਉਂਦੇ ਰਹੇ, ਲਿਆਉਂਦੇ ਰਹੀ ਆ, ਮਤਲਬ ਪ੍ਰਸ਼ਾਸਨਿਕ ਅਧਿਕਾਰੀ ਲਿਆਉਂਦੇ ਰਹੇ ਨੇ ਕਿ ਜੀ।
ਅੱਛਾ, ਏਡੀਜੀਪੀ ਸਾਹਿਬ ਦਾ ਇਹ ਆਖਣਾ ਸੀ ਕਿ ਤੁਹਾਡੀ ਸਿਹਤ ਦਾ ਖਿਆਲ ਰੱਖਣ ਵਾਸਤੇ ਤੁਹਾਨੂੰ ਇੱਥੇ ਲਿਆਂਦਾ ਗਿਆ।
ਇੱਥੇ ਆ ਜਾਓ ਭਾਜੀ।
ਦੇਖੋ ਸਵਾਲ ਇਹ ਆ ਕਿ ਕਹੇ ਭਾਵੇਂ ਕੁਝ ਵੀ, ਅਗਰ ਸਿਹਤ ਦਾ ਖਿਆਲ ਰੱਖਣ ਵਾਸਤੇ ਲਿਆਂਦਾ ਸੀ ਤਾਂ ਸਾਡੇ ਵੀ ਮੋਬਾਈਲ, ਜ਼ਬਤ ਕਰਨ ਦੀ ਕੋਈ ਤੁਕ ਨਹੀਂ ਬਣਦੀ ਸੀ। ਸੈਕੰਡ ਇਸ਼ੂ ਕਿ ਉਹਦਾ ਮਤਲਬ ਜਿਹੜੇ ਮੇਰੇ ਨਾਲ ਵਿਚਾਰੇ ਪਾਸੇ ਆਸੇ ਹੋਰ ਪੇਸ਼ੈਂਟ, ਉਹਨਾਂ ਦੇ ਅਟੈਂਡੈਂਟ ਹੈ, ਉਹਨਾਂ ਦੇ ਵੀ ਮੋਬਾਈਲ ਉਹਨਾਂ ਨੇ ਅੱਗੇ ਨਹੀਂ ਲਿਜਾਣ ਦਿੱਤੇ, ਤਾਂ ਫਿਰ ਇਹਨੂੰ ਇਹ ਚੋਂ ਕੀ ਕੱਢੋਗੇ? ਅੱਜ ਅੱਜ ਦੀ ਸੁਣ ਲਿਓ, ਆ ਫੈਸਲਾ ਹੋਣ ਤੋਂ ਪਹਿਲਾਂ ਅੱਜ ਇੱਕ ਬੱਚੇ ਨੇ ਕਿਤੇ ਕੋਈ ਮਤਲਬ ਬੋਲ ਕੇ ਪਾਇਆ ਹੈ, ਛੋਟੇ
ਤੁਹਾਡਾ ਇਹ ਭਾਣਜਾ ਹੀ ਹੈ, ਉਹ ਭਤੀਜਾ ਹੀ ਹੈ ਜੀ,
ਤੁਹਾਡੇ ਪੋਤੇ ਨੇ ਸ਼ਾਇਦ।
ਉਹਨੇ, ਹਾਂ,
ਪੋਤਰਾ ਜੀ ਪੋਤ
ਪੋਤਾ ਤੁਹਾਡਾ।
ਉਹ ਇੱਕ ਲੜਕੀ ਉੱਥੇ ਵਿਚਾਰੀ ਮੁਲਾਜ਼ਮ ਹੈ, ਉਹ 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 ਮੈਨੂੰ ਵਿਖਾ ਬੈਠੀ ਵੀ ਬਾਪੂ ਆ ਆ ਮਤਲਬ ਤੁਹਾਡਾ ਪੋਤਰਾ ਬੋਲੀ ਜਾਂਦਾ ਹੈ। ਤੋ ਉਹ ਇੰਨੀ ਗੱਲ 'ਚ ਹੀ ਉਹ ਵਿਚਾਰੀ ਨੂੰ ਮਤਲਬ ਉਹਦੀ ਖਿਚਾਈ ਹੋ ਗਈ ਵੀ ਤੂੰ ਹਾਂ ਹਾਂ ਤੂੰ ਡੱਲੇਵਾਲ ਨੂੰ ਇਹ ਕਿਉਂ ਵਿਖਾਇਆ?
ਅੱਛਾ
ਤੋ ਮੇਰਾ ਮਤਲਬ ਤੁਸੀਂ ਸਮਝ ਰਹੇ ਹੋ ਆਪਣੇ ਆਪ, ਮਤਲਬ ਇਸ ਗੱਲ ਤੋਂ ਮਤਲਬ ਅੰਦਾਜ਼ਾ ਲੱਗ ਜਾਂਦਾ ਹੈ ਕਿ ਉਹਨਾਂ ਦੀ ਇਹਨੂੰ ਸਾਨੂੰ ਡਿਟੇਨ ਕੀਤਾ ਹੋਇਆ ਸੀ।
ਡੱਲੇ ਸਾਹਿਬ, ਡੱਲੇ ਸਾਹਿਬ, ਕੇਂਦਰ ਸਰਕਾਰ ਨਾਲ ਲੜਾਈ ਆ, ਵਿੱਚ ਪੰਜਾਬ ਸਰਕਾਰ ਦੀ ਇਨਵੋਲਵਮੈਂਟ, ਤੁਸੀਂ ਹੁਣ ਕਿਸ ਤਰ੍ਹਾਂ ਦੇ ਰਹੇ ਹੋ ਤੁਹਾਨੂੰ?
ਹੁਣ
ਦੇਖੋ, ਪੰਜਾਬ ਸਰਕਾਰ ਨੇ ਬਿਲਕੁਲ ਕੇਂਦਰ ਦੇ ਨਾਲ ਭਾਈਵਾਲੀ ਨਿਭਾਈ ਹੈ। ਸਾਡੀ ਪੰਜਾਬ, ਸਾਡਾ ਮੁੱਖ ਮੰਤਰੀ ਕਹਿੰਦਾ ਕਿ ਮੈਂ ਪੰਜਾਬ ਹਿਤੈਸ਼ੀ ਹਾਂ। ਅਸੀਂ ਇਹ ਜਿਹੜੀ ਲੜਾਈ ਲੜ ਰਹੇ ਹਾਂ, ਪੰਜਾਬ ਦੇ ਹਿੱਤ ਲਈ ਲੜ ਰਹੇ ਹਾਂ। ਅਗਰ ਐਮਐਸਪੀ ਬਣੇ ਬਣੇਗੀ, ਕਿਸਾਨ ਆਪਣੇ ਆਪ ਡਾਈਵਰਸੀਫਿਕੇਸ਼ਨ ਕਰਨਗੇ। ਝੋਨਾ ਜਿਹੜਾ ਮੁੱਖ ਸਮੱਸਿਆਵਾਂ ਦਾ ਕਾਰਨ ਬਣਿਆ ਹੋਇਆ ਹੈ ਕਿ ਇਹ ਕਿਹਾ ਜਾਂਦਾ ਵੀ ਜੇ ਝੋਨਾ ਲੱਗਦਾ ਹੈ ਤਾਂ ਦੇਖੋ ਜੀ ਪਾਣੀ ਮੁੱਕ ਰਿਹਾ ਹੈ, ਸਾਰੇ ਪੰਜਾਬ ਲਈ ਖਤਰਾ ਹੈ ਨਾ, ਉਹ ਇਕੱਲੇ ਕਿਸਾਨਾਂ ਲਈ ਨਹੀਂ, ਹਰ ਇੱਕ ਵਰਗ ਲਈ ਖਤਰਾ ਹੈ। ਅਗਰ ਪਾਣੀ ਬਚਾਉਣ ਵਾਲੇ ਪਾਸੇ ਨੂੰ ਅਸੀਂ ਤੁਰੇ ਹਾਂ, ਸਾਨੂੰ ਐਮਐਸਪੀ ਮਿਲੇ, ਦੂਜੀਆਂ ਕ੍ਰੌਪਸ ਅਸੀਂ ਲਾਈਏ, ਝੋਨਾ ਛੱਡੀਏ, ਪਹਿਲੇ ਨੰਬਰ ਤੇ ਪਾਣੀ ਬਚੇਗਾ, ਦੂਸਰੇ ਨੰਬਰ ਤੇ ਪੋਲੂਸ਼ਨ ਦਾ ਖਹਿੜਾ ਛੁੱਟੇਗਾ, ਤੀਸਰੇ ਨੰਬਰ ਦੇ ਉੱਤੇ ਜਿਹੜੀ ਵੱਡੀ ਗੱਲ ਹੋਊਗੀ ਉਹ ਇਹ ਹੋਏਗੀ ਕਿ ਪੰਜਾਬ ਨੂੰ ਜਿਹੜੀ ਅੱਜ ਕਹਿੰਦੇ ਵੀ ਕਿਸਾਨਾਂ ਨੂੰ ਬਿਜਲੀ ਦਿੱਤੀ ਜਾਂਦੀ ਹੈ ਫ੍ਰੀ, ਅਸੀਂ ਅੱਸੀ ਪਰਸੈਂਟ ਬਿਜਲੀ ਸਰਪਲਸ ਕਰ ਦਿਆਂਗੇ, ਸਿਰਫ ਵੀਹ ਪਰਸੈਂਟ ਨਾਲ ਅਸੀਂ ਖੇਤੀ ਕਰ ਲਾਂਗੇ। ਤਾਂ ਉਹ ਸਾਰੀਆਂ ਗੱਲਾਂ, ਔਰ ਉਹਦੇ ਨਾਲ ਇਕੱਲਾ ਇਹ ਨਹੀਂ ਹੋਣਾ, ਅਗਰ ਕਿਸਾਨ ਸਮਰੱਥ ਹੋਏਗਾ, ਅਗਰ ਕਿਸਾਨ ਸਮਰੱਥ ਹੋਏਗਾ ਤਾਂ ਕਿਸਾਨ ਨੇ ਪੈਸਾ ਮਾਰਕੀਟ 'ਚ ਹੀ ਲਾਉਣਾ ਹੈ, ਔਰ ਜਿਹੜਾ ਸਮਾਨ ਅਸੀਂ ਬਾਜ਼ਾਰ 'ਚੋਂ ਖਰੀਦਾਂਗੇ ਉਹ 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 ਚੀਜ਼ਾਂ ਦੀ ਪ੍ਰੋਡਕਸ਼ਨ ਵਧਾਉਣੀ ਪਏਗੀ। ਅਗਰ ਉਹਨਾਂ ਦੀ ਪ੍ਰੋਡਕਸ਼ਨ ਵਧੇਗੀ ਤਾਂ ਦੇਸ਼ ਦੀ ਜੀਡੀਪੀ ਨੂੰ ਦੇਸ਼ ਦੀ ਜੀਡੀਪੀ ਨਹੀਂ ਅਪ
ਟੋਨੀ ਥੋੜਾ ਪਿੱਛੇ ਕਰ ਲਾ ਵਜਾ
ਅੱਛਾ ਡੱਲੇਵਾਲ ਸਾਹਿਬ, ਖਨੌਰੀ ਕਦੋਂ ਜਾ ਰਹੇ ਹੋ?
ਕਰੇਗੀ।
ਅੱਜ ਇੱਥੋਂ ਖਨੌਰੀ, ਇੱਥੋਂ ਸਿੱਧੇ ਖਨੌਰੀ ਜਾਓਗੇ?
ਆ ਬਸ ਇੱਥੋਂ ਸਿੱਧੇ ਖਨੌਰੀ, ਇੱਥੋਂ ਸਿੱਧੇ ਖਨੌਰੀ, ਉਸੇ ਸਟੇਜ ਤੇ ਬੈਠ ਜਾਣਾ।
ਪੰਧੇਰ ਸਾਹਿਬ, ਹੁਣ ਉੱਥੇ ਕੀ ਇੰਤਜ਼ਾਮ, ਤੁਸੀਂ ਥੋੜਾ ਦੱਸ ਦਿਓ
ਦੋ ਮਿੰਟ ਯਾਰ,
ਤੇ
ਕੀ ਕੀ
ਤੇ ਦੇਖੋ ਦੇਖੋ ਦੇਖੋ
ਪਹਿਲੇ ਉਹ ਸਵਾਲ ਕਰ ਰਹੇ ਹੋ। ਖਨੌਰੀ ਜਾ ਕੇ ਖਨੌਰੀ ਜਾ ਕੇ ਕੀ ਅ, ਅਗਲਾ ਸਟੈਪ ਹੋਊਗਾ? ਸਿੱਧਾ ਤੁਸੀਂ ਉਸੇ ਸਟੇਜ ਤੇ ਬੈਠੋਗੇ?
ਭੁੱਖ ਹੜਤਾਲ ਕਹਿੰਦੇ ਪਏ ਆ।
ਦੱਸ ਦੇ ਜਾ ਕੇ।
ਮੈਂ ਕਹਿੰਦਾ ਵੀ ਦੇਖੋ, ਬਾਕੀ ਗੱਲ ਪੰਧੇਰ ਸਾਹਿਬ ਵੀ ਦੱਸ ਦੇਣਗੇ ਤੁਹਾਨੂੰ। ਮੇਰੇ ਇੱਕੋ ਹੀ ਗੱਲ ਹੈ ਕਿ ਮਰਨ ਵਰਤ ਜਾਰੀ ਹੈ, ਇਹੀ ਮਰਨ ਵਰਤ ਰੈਗੂਲਰ ਉੱਥੇ ਜਾ ਕੇ ਸਟੇਜ ਤੇ ਬੈਠ ਕੇ ਸ਼ੁਰੂ ਹੈ।
ਸਰ, ਇਹ ਉਸੇ ਦਿਨ ਹੀ ਪੰਜਾਬ ਪ੍ਰਧਾਨ ਨੇ ਰੋਡ ਸ਼ੋਅ ਕੱਢਣਾ ਸੀ, ਉਸੇ ਦਿਨ ਹੀ ਤੁਹਾਨੂੰ ਚੱਕਿਆ ਗਿਆ, ਕਾਰਨ ਕੀ ਹੈ? ਉਸੇ ਦਿਨ ਹੀ ਚੱਕਿਆ ਗਿਆ, ਉਸੇ ਦਿਨ ਹੀ ਰੋਡ ਸ਼ੋਅ ਕੱਢਿਆ ਗਿਆ। ਲੱਗਦਾ ਵੀ ਰੋਡ ਸ਼ੋਅ ਦੇ ਨਾਲ ਕੋਈ ਤ- ਤਲੁਕਾਤ ਸੀ?
ਨਹੀਂ, ਇਹ ਚਲੋ ਇਹ ਤਾਂ ਉਹਨਾਂ ਦੀਆਂ ਪੋਲੀਟੀਕਲੀ ਗਿਣਤੀਆਂ ਮਿਣਤੀਆਂ।
ਪੰਧੇਰ ਸਾਹਿਬ, ਥੋੜਾ ਜ਼ਿਕਰ ਕਰ ਦਿਓ ਹੁਣ ਉੱਥੇ ਕੀ।
ਮੈਂ ਤਾਂ ਇਹ ਕਹੂੰਗਾ ਕਿ ਕੇਂਦਰ ਦੇ ਨਾਲ ਭਾਈਵਾਲੀ ਨਿਭਾਈ ਆ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੇ, ਔਰ ਪੰਜਾਬ ਨਾਲ ਇੱਕ ਤਰ੍ਹਾਂ ਦੀ ਦੁਸ਼ਮਣੀ ਵਾਲੀ ਗੱਲ ਕੀਤੀ ਹੈ ਅਗਰ ਇਸ ਅੰਦੋਲਨ ਨੂੰ ਡੈਮੇਜ ਕਰਨ ਦੀ ਕੋਸ਼ਿਸ਼।
ਦੇਖੋ ਦੇਖੋ ਦੋਵਾਂ ਫੋਰਮਾਂ ਨੇ ਜਿਹੜਾ ਫੈਸਲਾ ਕੀਤਾ ਸੀ ਵੀ ਕੱਲ ਮੁੱਖ ਮੰਤਰੀ ਪੰਜਾਬ ਦੀ ਰਿਹਾਇਸ਼ ਦਾ ਘਿਰਾਓ ਕਰਨਾ ਵਾ, ਜਿਵੇਂ ਸਾਡੇ ਦੋ ਐਲਾਨ ਚੰਡੀਗੜ੍ਹ ਦੀਆਂ ਦੋਵਾਂ ਪੀਸੀਆਂ 'ਚ ਹੋ ਚੁੱਕੇ ਸੀਗੇ, ਇਕੇਰਾ ਉਹਨੂੰ ਤੋੜਨ ਵਾਸਤੇ ਇਹ ਜਿਹੜਾ ਸਾਰਾ ਕੁਝ ਕੀਤਾ ਗਿਆ ਸੀ। ਜਦੋਂ ਪੰਜਾਬ ਸਰਕਾਰ ਨੂੰ ਲੱਗਾ ਵੀ ਪੂਰੇ ਪੰਜਾਬ ਅੰਦਰ, ਦੇਸ਼ ਅੰਦਰ ਚੁੱਲ੍ਹੇ ਚੁੱਲ੍ਹੇ ਤੇ ਗੱਲ ਜਾ ਰਹੀ ਆ, ਲੋਕ ਗੱਲ ਦੇਖ ਰਹੇ ਆ ਤੇ ਲੋਕਾਂ ਦੇ ਵਿੱਚ ਵੱਡਾ ਰੋਸ ਪਾਇਆ ਜਾ ਰਿਹਾ, ਪੋਲੀਟੀਕਲ ਹਾਕਮ ਆਪ ਦਾ ਨੁਕਸਾਨ ਦੇਖਦੇ ਹੁੰਦੇ। ਜਦੋਂ ਉਹਨਾਂ ਨੂੰ ਵੇਖਿਆ ਵੀ ਇਹਨਾਂ ਦਾ ਚੁੱਕਣ ਵਾਲਾ ਜਿਹੜਾ ਏਜੰਡਾ ਉਹ ਫੇਲ ਹੋ ਗਿਆ ਤਾਂ ਉਹਨਾਂ ਨੂੰ ਇਹਦਾ ਸਿਆਸੀ ਨੁਕਸਾਨ ਹੋਊਗਾ, ਸਰਕਾਰ ਫਿਰ ਪਛਾਂ ਮੁੜੀ। ਪਛਾਂ ਮੁੜ ਕੇ ਅੱਜ ਜਿਹੜੀ ਖਨੌਰੀ ਤੇ ਮੀਟਿੰਗ ਹੋਈ ਆ, ਅਫਸਰ ਸਾਹਿਬਾਨ ਗਏ, ਦੋਵੇਂ ਫੋਰਮਾਂ ਦੇ ਲੀਡਰ ਗਏ, ਉਹਦੇ 'ਚ ਉਹਨਾਂ ਨੇ ਕਿਹਾ ਵੀ ਅਸੀਂ ਜਿਹੜਾ ਵਾ ਡੱਲੇਵਾਲ ਸਾਹਿਬ ਨੂੰ ਉਹਨਾਂ ਜਿਹੜਾ ਰਿਹਾ ਕਰਾਂਗੇ। ਤੋ ਇਹ ਬੰਦੀ ਬਣਾ ਕੇ ਰੱਖਿਆ ਸੀ ਔਰ ਕਿਸਾਨਾਂ ਮਜ਼ਦੂਰਾਂ ਦੇ ਦਬਾਅ ਹੇਠ ਇਹ ਪੰਜਾਬ ਦੇ ਲੋਕਾਂ ਦੀ ਜਿੱਤ ਆ, ਦੇਸ਼ ਦੇ ਲੋਕਾਂ ਦੀ ਜਿੱਤ ਆ, ਦੇਸ਼ ਦੇ ਲੋਕਾਂ ਦਾ ਦਬਾਅ ਆ, ਪੰਜਾਬੀਆਂ ਦਾ ਦਬਾਅ ਆ ਵੀ ਪੂਰੇ ਪੰਜਾਬ ਨੇ ਇਕਮੁੱਠ ਹੋ ਕੇ ਆਵਾਜ਼ ਚੁੱਕੀ। ਹਰ ਘਰ 'ਚ ਤੁਸੀਂ ਚਲੇ ਜਾਓ, ਗੱਲਬਾਤ ਚੱਲਦੀ ਸੀ ਵੀ ਕਿਸਾਨ ਆਗੂ ਰਾਤ ਦੇ ਵਿੱਚ ਕਿਉਂ ਚੱਕ ਕੇ ਲੱਗੇ। ਤਾਂ ਹੁਣ ਜਦੋਂ ਡੱਲੇਵਾਲ ਸਾਹਿਬ ਖਨੌਰੀ ਚਲੇ ਜਾਣਗੇ, ਜਿਹੜੇ ਕਾਰਜ ਵਾਸਤੇ ਮੁੱਖ ਮੰਤਰੀ ਸਾਹਿਬ ਰਿਹਾਇਸ਼ ਦੀ ਘਿਰਾਓ ਕਰਨਾ ਸੀ, ਜਦੋਂ ਡੱਲੇਵਾਲ ਸਾਹਿਬ ਖਨੌਰੀ ਪਹੁੰਚ ਜਾਣਗੇ ਉਦੋਂ ਬਾਅਦ ਉਹਦਾ ਸਪਸ਼ਟੀਕਰਨ ਆ ਜਾਊਗਾ। ਠੀਕ ਹੈ ਜੀ। ਤੇ ਅਸੀਂ ਜਾ ਕੇ ਫਿਰ ਅਗਲੀ ਰਣਨੀਤੀ ਕੱਲ ਦੋਵੇਂ ਫੋਰਨ ਮੀਟਿੰਗ ਕਰਨਗੇ। ਮੀਟਿੰਗ ਕਰਕੇ ਦੋ ਪ੍ਰੋਗਰਾਮ ਐਲਾਨੇ ਹੋਏ ਆ, ਉਹ ਅਟੱਲ ਆ, ਅਮਰ ਅਨਸ਼ਨ ਮਰਨ ਵਰਤ ਵੀ ਜਾਰੀ ਰਹੂਗਾ, ਛੇ ਦਾ ਦਿੱਲੀ ਕੂਚ ਵੀ ਹੈ। ਅਗਲੇ ਵਿੱਚ ਕੀ ਪ੍ਰੋਗਰਾਮ ਕਰਨੇ ਹੈਗੇ ਆ ਇਹਦੇ ਬਾਰੇ ਮੀਟਿੰਗ ਕਰਕੇ ਅਗਲਾ ਐਲਾਨ ਆ ਜਾਊ।
ਪੰਧੇਰ ਸਾਹਿਬ, ਬਾਕੀ ਜਥੇਬੰਦੀਆਂ ਦੀ ਕਿਸ ਤਰ੍ਹਾਂ?
ਪੰਧੇਰ ਸਾਹਿਬ, ਪੰਧੇਰ ਸਾਹਿਬ, ਇੱਕ ਇੱਕ ਗੱਲ ਕੀਤੀ ਜਾ ਰਹੀ ਸੀ, ਇਹਨਾਂ ਨੂੰ ਜਿਹੜਾ ਹੁਣ ਇੱਕ ਮੈਡੀਕਲ ਬੁਲੇਟਿਨ ਜਾਰੀ ਕੀਤਾ, ਡਿਸਚਾਰਜ ਕੀਤਾ ਗਿਆ ਹੈਗਾ ਤੇ ਨਜ਼ਰਬੰਦ ਸੀ, ਹਿਰਾਸਤ ਵਿੱਚ ਸੀ, ਕਿਹੜਾ ਸ਼ਬਦ ਵਰਤੀ ਇਹਦੇ ਵਿੱਚ ਤੁਸੀਂ ਕਹਿਣਾ?
ਦੇਖੋ, ਡਿਸਚਾਰਜ 'ਚ ਉਹਨਾਂ ਦੀ ਸਿਆਸੀ ਜਿਹੜੀ ਮੌਤ ਆ ਉਹ ਘਟਦੀ ਆ, ਤਾਂ ਵਰਤ ਰਹੇ ਆ। ਤੁਹਾਨੂੰ ਡੱਲੇਵਾਲ ਸਾਹਿਬ ਨੇ ਆਪ ਦੱਸਤਾ ਹੀ ਚੁੱਪ ਰਹੇ ਨਾ ਵੀ ਤੁਹਾਨੂੰ ਮੈਡੀਕਲ ਤਾਂ ਉਹਨਾਂ ਦੀ ਫਾਈਲ ਮੰਗੋ ਉਹਨਾਂ ਕੋਲ ਵੀ ਫਾਈਲ ਕਿੱਥੇ।
ਨਹੀਂ, ਉਹ ਕਹਿੰਦੇ ਤੁਹਾਡੇ ਕੋਲ ਡਾਕਟਰ ਆਏ ਸੀ ਡੱਲੇਵਾਲ ਸਾਹਿਬ ਉੱਥੇ?
ਨਾ ਜੀ, ਕੋਈ ਨਹੀਂ ਆਇਆ ਜੀ। ਜੇ ਬੰਦਾ ਦਾਖਲ ਹੋਇਆ ਡਿਸਚਾਰਜ।
ਤੇ ਇੱਕ ਵੱਡੇ ਡਾਕਟਰ ਇੱਕ ਵੱਡੇ ਡਾਕਟਰ ਇੰਟਰਵਿਊ ਦੇ ਰਹੇ ਨੇ ਵੀ ਇਹ ਅਸੀਂ ਜਿਹੜਾ ਹੈਗਾ ਉਹਨਾਂ ਦੀ ਸਿਹਤ ਬਿਲਕੁਲ ਠੀਕ ਆ, ਮੈਡੀਕਲ ਬੁਲੇਟਿਨ ਜਾਰੀ ਹੋ ਰਿਹਾ, ਤੇ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ
ਚਲੋ ਮੈਂ ਪੁੱਛਣਾ ਚਾਹੁੰਦਾ, ਵੱਡੇ ਡਾਕਟਰ ਨੂੰ ਕੀ ਪਤਾ ਮੇਰਾ ਚੈੱਕਅਪ ਕੀਤੇ ਤੋਂ ਬਿਨਾਂ ਵੀ ਮੇਰੀ ਸਿਹਤ ਫਿੱਟ ਸਿਹਤ ਫਿੱਟ ਫਾਰ ਹੈ। ਇੱਕ ਮਿੰਟ
ਪੰਧੇਰ ਸਾਹਿਬ, ਬਾਕੀ ਜਥੇਬੰਦੀਆਂ ਹੁਣ, ਹਾਂ ਤੁਸੀਂ ਕਰ ਲਓ,
ਤੋਂ ਮੇਰਾ ਮੇਰਾ ਮਤਲਬ ਆ ਵੀ ਕੋਈ ਕਿਸੇ ਕਿਸਮ ਦਾ ਡਾਕਟਰ ਤਾਂ ਉੱਥੇ ਤੁਰੇ ਫਿਰਦੇ ਸੀ, ਡਾਕਟਰਾਂ ਦੀ ਕੋਈ ਕਮੀ ਨਹੀਂ ਸੀ ਉੱਥੇ, ਸਵੇਰ ਸ਼ਾਮ ਡਾਕਟਰ ਤੁਰੇ ਫਿਰਦੇ ਸੀਗੇ। ਔਰ ਇਹ ਕੋਸ਼ਿਸ਼ ਹੁੰਦੀ ਸੀ ਪ੍ਰਧਾਨ ਜੀ ਅਨਸ਼ਨ ਛੱਡ ਦਿਓ, ਕੁਛ ਲੈ ਲਓ, ਠੀਕ ਹੈ। ਤਾਂ ਸਾਡਾ ਇਹ ਸੀਗਾ ਕਿ ਨਾ ਅਸੀਂ ਕੁਛ ਲੈਣਾ, ਨਾ ਅਸੀਂ ਟ੍ਰੀਟਮੈਂਟ ਲੈਣੀ ਹੈ।
ਬਾਕੀ ਜਥੇਬੰਦੀਆਂ ਆਈਆਂ ਹੀ ਗੱਲਬਾਤ ਤੇ ਕੁਝ
ਸਾਰੀ?
ਦੇਖੋ ਜੀ,
ਜ਼ਿਆਦਾ।
ਸਾਰਿਆਂ ਨੂੰ ਸਾਡੀ ਅਪੀਲ ਅੱਜ ਤੋਂ ਨਹੀਂ, ਪਹਿਲੇ ਦਿਨ ਤੋਂ ਰਹੀ ਆ। ਠੀਕ ਹੈ ਜੀ। ਕਿਸਾਨ ਦੀ ਲੜਾਈ ਹੈ, ਦੇਸ਼ ਦੇ ਕਿਸਾਨ ਮਜ਼ਦੂਰ ਦੀ ਲੜਾਈ, ਕਿਸੇ ਜਥੇਬੰਦੀ ਦੀ ਮੇਰੀ ਨਿੱਜੀ ਲੜਾਈ ਨਹੀਂ ਹੈ, ਪੰਜਾਬ ਤੇ ਦੇਸ਼ ਦੀ ਗੱਲ ਹੈ। ਸਾਰਿਆਂ ਨੂੰ ਇਕੱਠੇ ਹੋ ਕੇ ਲੜਨਾ ਚਾਹੀਦਾ। ਜੇ ਅਸੀਂ ਪੰਜਾਬ ਲਈ, ਦੇਸ਼ ਦੇ ਕਿਸਾਨ ਮਜ਼ਦੂਰ ਲਈ ਸੰਘਰਸ਼ ਕਰਾਂਗੇ ਤੇ ਮੰਗਾਂ ਦੀ ਪ੍ਰਾਪਤੀ ਹੋ ਜਾਊਗੀ।
ਪੰਧੇਰ ਸਾਹਿਬ, ਇੱਕ ਲਾਸਟ ਸਵਾਲ ਹੈ ਜੀ।
ਤੇ ਹੁਣ ਸਹਿਮਤੀ ਕਿਸੇ ਹੋਰ ਮੁੱਦੇ ਤੇ ਹੀ ਬਣੀ ਹੈ ਜਿਹੜੀ ਮੀਟਿੰਗ ਹੋਈ ਆ, ਜੇ ਤਾਂ ਹੋ ਗਏ ਜਿਹੜਾ ਗੱਲ ਕੋਈ ਇਹ ਤੋਂ ਬਿਨਾਂ?
ਦੇਖੋ, ਪੰਜਾਬ ਸਰਕਾਰ ਨਾਲ ਤਾਂ ਸਾਡਾ ਰੌਲਾ ਹੀ ਨਹੀਂ ਸੀ, ਲੜ ਅਸੀਂ ਕੇਂਦਰ ਨਾਲ ਰਹੇ, ਬਾਰਾਂ ਮੰਗਾਂ। ਇਹ ਤਾਂ ਭਾਈ ਸਾਹਿਬ ਵੈਸੇ ਟੰਗ ਅੜਾ ਕੇ ਆ ਕੇ ਸਾਡੇ ਨਾਲ, ਅੱਜ ਰਿਹਾਈ ਹੋ ਗਈ, ਪਹੁੰਚ ਜਾਣਗੇ, ਇਹਨਾਂ ਨਾਲ ਕੰਮ ਨਿਬੜ ਗਿਆ ਸਾਡਾ।
ਪੰਧੇਰ ਸਾਹਿਬ, ਇਹ 'ਚ ਸਿਆਸਤ
ਜੇ ਕੋਈ ਇਹ ਬਾਅਦ ਚ ਕੁਝ ਕਰਨਗੇ ਫਿਰ ਇਹਨਾਂ ਖਿਲਾਫ ਵੀ ਲੜਾਂਗੇ।
ਇਹਨਾਂ ਨਾਲ ਖਤਮ। ਹਾਂ,
ਪੰਧੇਰ ਸਾਹਿਬ
ਹੁਣ ਤਾਂ ਸਾਡੀ ਕੇਂਦਰ ਨਾਲ ਲੜਾਈ ਹੈ ਨਾ ਬਾਰਾਂ ਮੰਗਾਂ ਤੇ।
ਉਹ ਉਹ ਲੜਾਈ ਜਾਰੀ ਰਹੂਗੀ।
ਬਿਲਕੁਲ ਜੀ, ਉੱਥੇ ਤਾਂ ਕੋਈ ਰੌਲਾ ਨਹੀਂ।
ਪੰਧੇਰ ਸਾਹਿਬ, ਡੱਲੇਵਾਲ ਚੱਕਣ ਤੋਂ ਬਾਅਦ ਸਿਆਸਤ ਬੜੀ ਗਰਮਾਈ। ਰਵਨੀਤ ਸਿੰਘ ਬਿੱਟੂ ਕਹਿ ਰਹੇ ਨੇ ਕਿ ਕੇਂਦਰ ਸਰਕਾਰ ਦਾ ਇਹਦੇ 'ਚ ਕੋਈ ਰੋਲ ਨਹੀਂ, ਪੰਜਾਬ ਸਰਕਾਰ ਨੇ ਚੱਕਿਆ ਜੀ। ਉਹ ਸਿਆਸਤ ਬੜੀ ਹੋਈ ਇਸ ਤੋਂ ਬਾਅਦ।
ਨਹੀਂ, ਠੀਕ ਆ। ਦੋ ਦੂਜੀ ਗੱਲ ਚੇਤੇ ਗਏ। ਦੇਖੋ, ਦੁੱਖ ਵਾਲੀ ਗੱਲ ਆ, ਅੱਜ ਵੇਖੋ ਵੀ ਕਾਂਗਰਸੀ ਕੁਝ ਸੁਣਿਆ ਮੈਂ ਮੀਡੀਆ ਰਾਹੀਂ, ਉੱਥੇ ਪਾਰਲੀਮੈਂਟ ਦੇ ਬਾਹਰ ਉਹ ਤਖਤੀਆਂ ਵਿਖਾਉਣ ਡੇ ਸੀ ਤੇ ਜਦੋਂ